ਕਹਿੰਦੇ ਕਵਿਤਾ ਕਹੋਗੇ ਥੋੜੇ ਸਮਝ ਕੇ।
ਹੱਥ ਜੋੜ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੀ, ਹੱਥ ਜੋੜ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੀ। ਜੀ ਮੈਂ ਹਾਜ਼ਰੀ ਲਗਾਉਣ ਲੱਗੀ ਦਿਲ ਤੇ ਦਰਬਾਰ ਤੁਹਾਡੇ। ਫਰਸ਼ਾਂ ਤੋਂ ਅਰਸ਼ੀ ਪਹੁੰਚਾਉਣ ਵਾਲੇ ਤੁਸੀਂ ਸਾਰੇ, ਫਰਸ਼ਾਂ ਤੋਂ ਅਰਸ਼ੀ ਪਹੁੰਚਾਉਣ ਵਾਲੇ ਤੁਸੀਂ ਸਾਰੇ। ਭਾਵੇਂ ਕੋਈ ਲੀਡਰ ਆ, ਭਾਵੇਂ ਕੋਈ ਮੰਤਰੀ ਆ, ਭਾਵੇਂ ਕੋਈ ਗਵੰਤਰੀ ਆ, ਸਭ ਤੁਹਾਡੀ ਕਿਰਪਾ ਹੁੰਦੀ ਹੈ। ਫਰਸ਼ਾਂ ਤੋਂ ਅਰਸ਼ੀ ਪਹੁੰਚਾਉਣ ਵਾਲੇ ਤੁਸੀਂ ਸਾਰੇ, ਉੱਡਦੇ ਨੂੰ ਪਿੰਜਰੇ 'ਚ ਪਾਉਣਾ ਅਖਤਿਆਰ ਤੁਹਾਡੇ। ਖੁਸ਼ੀਆਂ ਦੇ ਫੁੱਲ ਕੁਝ ਲੈ ਕੇ ਪਰਮਾਤਮਾ ਤੋਂ, ਚਿੱਤ ਕਰੇ ਗੁੱਥ ਕੇ ਗਲੇ 'ਚ ਪਾਵਾਂ ਹਾਰ ਤੁਹਾਡੇ। ਰਿੰਪੀ ਨਿਮਾਣੀ ਮੰਗੇ ਕੁਝ ਨਾ ਖੁਦਾ ਕੋਲੋਂ, ਰਿੰਪੀ ਨਿਮਾਣੀ ਮੰਗੇ ਕੁਝ ਨਾ ਖੁਦਾ ਕੋਲੋਂ, ਝੋਲੀ ਅੱਡ ਮੰਗਦੀ ਮੈਂ ਸਿਰਫ ਦੀਦਾਰ ਤੁਹਾਡੇ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸੁਭਾਗਾ ਮੌਕਾ ਹੈ, ਸੁਚੱਜਾ ਮੌਕਾ ਹੈ, ਕਿਉਂਕਿ ਬਹੁਤ ਸਾਰੇ ਆਪਾਂ ਲੀਡਰ ਵੇਖੇ ਆ, ਬਹੁਤ ਸਾਰੇ, ਕਿਉਂਕਿ ਆਪਾਂ ਸੋ ਜਿਹੜਾ ਇਹ ਪਹਿਲਾ ਪ੍ਰੋਗਰਾਮ ਇਹਨਾਂ ਨੇ ਕਰਵਾਇਆ ਆ, ਸੌਰੀ, ਸਾਡੇ ਜਸਵਿੰਦਰ ਚਹਿਲ ਜੀ ਵੱਲੋਂ, ਇਹਨਾਂ ਨਾਂ ਤੇ ਤਾੜੀ ਹੋ ਜੇ ਲੋਹੜੀ ਧੀਆਂ ਦੀ। ਬਹੁਤ ਵੱਡਾ ਉਪਰਾਲਾ ਇਹ, ਕਿਉਂਕਿ ਪੁਰਾਣੇ ਜ਼ਮਾਨੇ 'ਚ ਔਰਤਾਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਗਿੱਚੀ 'ਚ ਮੱਤ ਕਿਹਾ ਜਾਂਦਾ ਸੀ। ਬਾਬੇ ਨਾਨਕ ਜੀ ਨੇ ਲਿਖਿਆ, ਸੋ ਕੇ ਮੰਦਾ ਆਖੀਐ ਜਿਤ ਜੰਮੈ ਰਾਜਾਨ, ਨਾਨਕ ਸਤਿਗੁਰ ਤਿਨਹਿ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਜਿਨ੍ਹਾਂ ਵੀਰਾਂ ਨੇ ਇਹਨਾਂ ਦਾ ਸਹਿਯੋਗ ਦਿੱਤਾ, ਸਾਡੇ ਜਸਵਿੰਦਰ ਚਹਿਲ ਸਾਹਿਬ ਜੀ ਦਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਸਾਡੇ ਮੇਰੇ ਵੀਰ ਗੁਰਜੰਟ ਸਿੰਘ ਜੀ ਅਤਲਾ ਕਲਾਂ, ਸਾਡੇ ਮੈਡਮ ਸੁਖਦੀਪ ਕੌਰ ਵੀ ਪਹੁੰਚੇ। ਜਿੰਨੇ ਸੁਚੱਜੇ ਤੁਸੀਂ ਬੈਠੇ ਹੋ, ਟਾਈਮ ਘੱਟ ਆ, ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ। ਸਾਰਿਆਂ ਨੂੰ ਇੱਕ ਵਾਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੇਂ ਸਾਲ ਦੀਆਂ ਲੋਹੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਨਿਮਾਣੀ ਜਿਹੀ Rupinder Rimpi ਵੱਲੋਂ ਬਹੁਤ ਬਹੁਤ ਮੁਬਾਰਕਾਂ। ਸਾਡੇ ਮੈਡਮ ਸੁਖਦੀਪ ਕੌਰ ਅਤਲਾ ਕਲਾਂ ਵੀ ਪਹੁੰਚੇ। ਜਸਵਿੰਦਰ ਚਹਿਲ ਸਾਹਿਬ, ਸਤਿ ਸ਼੍ਰੀ ਅਕਾਲ ਸਪੈਸ਼ਲ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਸੋ ਤੁਹਾਡੀ ਸੇਵਾ 'ਚ ਪੇਸ਼ ਕਰਨ ਲੱਗੇ ਹਾਂ। ਨਵੇਂ ਸਾਲ ਲੋਹੜੀ ਦੀਆਂ ਸਭ ਨੂੰ ਮੁਬਾਰਕਾਂ, ਨਵੇਂ ਸਾਲ ਲੋਹੜੀ ਦੀਆਂ ਸਭ ਨੂੰ ਮੁਬਾਰਕਾਂ। ਇਸ ਵਰੇ ਕਿਸੇ ਦਾ ਵੀ ਦਿਲ ਨਾ ਦੁਖਾਇਓ। ਸਾਡੇ ਸਰਪੰਚ ਸਾਹਿਬ, ਉਹ ਵੀ ਇੱਥੇ ਅਤਲਾ ਕਲਾਂ ਤੋਂ ਪਹੁੰਚੇ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਨਵੇਂ ਸਾਲ ਲੋਹੜੀ ਦੀਆਂ ਸਭ ਨੂੰ ਮੁਬਾਰਕਾਂ, ਇਸ ਵਰੇ ਕਿਸੇ ਦਾ ਵੀ ਦਿਲ ਨਾ ਦੁਖਾਇਓ। ਝੂਠਾ ਸੰਸਾਰ ਸਭ ਝੂਠੀਆਂ ਨੇ ਸੌਹਾਂ, ਝੂਠਾ ਸੰਸਾਰ ਸਭ ਝੂਠੀਆਂ ਨੇ ਸੌਹਾਂ, ਝੂਠੀ ਮੂਠੀ ਕਿਸੇ ਦੀ ਵੀ ਸਹੁੰ ਨਾ ਜੀ ਖਾਇਓ। ਵਾਅਦਾ ਉਹੀ ਕਰਿਓ ਜਿਹੜਾ ਸਕੋ ਜੀ ਨਿਭਾ, ਝੂਠਾ ਮੂਠਾ ਕਦੇ ਕਿਸੇ ਨੂੰ ਲਾਰਾ ਨਾ ਜੇ ਲਾਇਓ। Rupinder Rimpi ਦੀ ਦੁਆ ਤੁਸੀਂ ਸਾਰੇ ਸਦਾ ਰਹੋ ਹੱਸਦੇ, ਮੇਰੀ ਇਹ ਦੁਆ ਸਦਾ ਰਹੋ ਹੱਸਦੇ, ਪਰ ਮੇਰੇ ਵਾਂਗੂ ਕਦੇ ਨਾ ਹੋਏ ਕਿਸੇ ਨੂੰ ਰਵਾਇਓ। ਸੋ ਤੁਹਾਡੀ ਸੇਵਾ 'ਚ ਪੇਸ਼ ਕਰਨ ਲੱਗੀ ਹਾਂ। ਭਰੂਣ ਹੱਤਿਆ, ਕੰਨ ਵਿੱਚ ਗੱਲ ਪਈ ਜਦੋਂ ਕੁੱਖ ਵਿੱਚ ਪਲਦੀ ਬੱਚੀ ਦੇ, ਕਹਿੰਦੀ ਮਾਂ ਆਪਣੀ ਨੂੰ ਸੁਣ ਮਾਏ ਕੰਨ ਲਾ ਕੇ। ਜਦੋਂ ਮਾਂ 4 ਮਹੀਨਿਆਂ ਦੀ ਕੁੱਖ 'ਚ ਪਲਦੀ ਬੱਚੀ ਦਾ ਕਤਲ ਕਰਾਉਣ ਵਾਸਤੇ ਤਿਆਰ ਹੋ ਜਾਂਦੀ ਹੈ, ਤਾਂ ਬੱਚੀ ਉਹਨੂੰ ਮਾਂ ਨੂੰ ਕਿਵੇਂ ਤਾਨੇ ਦਿੰਦੀ ਹੈ?
ਕਹਿੰਦੀ, ਬਾਬਲਾ ਮੈਂ ਤੇਰੇ ਘਰੇ ਆਉਣਾ ਚਾਹੁੰਦੀ, ਤੂੰ ਮੈਨੂੰ ਨਾ ਚਾਹਵੇਂ। ਬਾਬਲਾ ਮੈਂ ਤੇਰੇ ਘਰੇ ਆਉਣਾ ਚਾਹੁੰਦੀ, ਤੂੰ ਮੈਨੂੰ ਨਾ ਚਾਹਵੇਂ। ਤੂੰ ਮੈਨੂੰ 4 ਮਹੀਨਿਆਂ ਦੀ ਹੋਣ ਨਹੀਂ ਦਿੰਦਾ, ਤੂੰ ਮੈਨੂੰ 4 ਮਹੀਨਿਆਂ ਦੀ ਹੋਣ ਨਹੀਂ ਦਿੰਦਾ, ਮੇਰਾ ਮੁੜ ਮੁੜ ਕਤਲ ਕਰਾਵੇਂ। ਕਿਉਂ ਕਰਵਾ ਕੇ ਸੁੱਟਦਾ ਚੰਦਰਿਆ, ਤੂੰ ਕਿਉਂ ਕਰਵਾ ਕੇ ਸੁੱਟਦਾ ਚੰਦਰਿਆ ਮੇਰੀ ਬੋਟੀ ਬੋਟੀ ਵੇ? ਧੀ ਮਰਵਾ ਕੇ ਜੰਮਿਆ ਪੁੱਤ ਨਹੀਂ ਦਿੰਦਾ ਰੋਟੀ ਵੇ, ਧੀ ਮਰਵਾ ਕੇ ਜੰਮਿਆ ਪੁੱਤ ਕਿੱਥੋਂ ਦੇ ਦੂ ਰੋਟੀ ਵੇ? ਪਲੀਜ਼ ਤਾੜੀਆਂ ਪਾ ਦਿਆ ਕਰੋ। Thank you. ਸੋ ਤੁਹਾਡੀ ਸੇਵਾ 'ਚ ਪੇਸ਼ ਕਰਨ ਲੱਗੇ ਹਾਂ। ਭਾਈ ਸਾਰੇ ਆਡੀਅੰਸ ਸਾਰਿਆਂ ਦੀ ਵੀਡੀਓ ਬਣਾ ਲਈ, ਜਿੰਨਾ ਜ਼ਿਆਦਾ ਹੁੰਦੀਆਂ ਨੇ। ਸੋ ਪੇਸ਼ ਕਰਨ ਲੱਗੇ ਹਾਂ। ਕੰਨ ਵਿੱਚ ਗੱਲ ਪਈ ਜਦ ਕੁੱਖ ਵਿੱਚ ਪਲਦੀ ਬੱਚੀ ਦੇ, ਕਹਿੰਦੀ ਮਾਂ ਆਪਣੀ ਨੂੰ ਸੁਣ ਮਾਏ ਕੰਨ ਲਾ ਕੇ, ਕਹਿੰਦੀ ਮਾਂ ਆਪਣੀ ਨੂੰ ਸੁਣ ਮਾਏ ਕੰਨ ਲਾ ਕੇ। ਹੋ ਗਏ 4 ਮਹੀਨੇ ਵਿੱਚ ਨਰਕਾਂ ਦੇ ਪਲਦੀ ਨੂੰ ਮੈਂ ਮਰ ਜਾਂ, ਹੋ ਗਏ 4 ਮਹੀਨੇ ਵਿੱਚ ਨਰਕਾਂ ਦੇ ਪਲਦੀ ਨੂੰ, ਭੇਜੇ ਫਿਰ ਨਰਕਾਂ ਨੂੰ ਹੱਥੀਂ ਕਤਲ ਕਰਾ ਕੇ, ਭੇਜੇ ਫਿਰ ਨਰਕਾਂ ਨੂੰ ਹੱਥੀਂ ਕਤਲ ਕਰਾ ਕੇ। ਮੇਰੇ ਮਾਰਨ ਨਾਲੋਂ ਚੰਗਾ ਸੀ ਮਰ ਜਾਂਦੀ ਤੂੰ, ਮੇਰੇ ਮਾਰਨ ਨਾਲੋਂ ਚੰਗਾ ਸੀ ਮਰ ਜਾਂਦੀ ਤੂੰ। ਮਰ ਜੇ ਬਾਪੂ ਮੇਰਾ ਆਇਆ ਫੀਸ ਫੜਾ ਕੇ, ਮਰ ਜੇ ਬਾਪੂ ਚੰਦਰਾ ਆਇਆ ਫੀਸ ਫੜਾ ਕੇ। ਜੰਮੇ ਵੀਰ ਜਦੋਂ ਸੀ ਬੰਨੇ ਨਿੰਮ ਗਵੰਡਣਾਂ ਨੇ, ਸੱਚ ਆਖਾਂ, ਜੰਮੇ ਵੀਰ ਜਦੋਂ ਸੀ ਬੰਨੇ ਨਿੰਮ ਗਵਾਂਢਣਾਂ ਨੇ, ਲੱਡੂ ਵੰਡੇ ਸੀ ਫਿਰ ਕੁੜੀਆਂ ਘਰ ਘਰ ਜਾ ਕੇ, ਲੱਡੂ ਵੰਡੇ ਸੀ ਫਿਰ। ਜਿਹੜੀਆਂ ਇੱਥੇ ਨਵ ਜੰਮੀਆਂ ਬੱਚੀਆਂ ਹੀ, ਉਹਨਾਂ ਦੇ ਨਾਂ ਤੇ ਵੀ ਤਾੜੀ ਮਾਰ ਕੇ ਸਵਾਗਤ ਕਰਦੇ ਜੀ ਉਹਨਾਂ ਦਾ। ਲੱਡੂ ਵੰਡੇ ਸੀ ਫਿਰ ਕੁੜੀਆਂ ਘਰ ਘਰ ਜਾ ਕੇ, 21-2100 ਸੀ ਦਿੰਦਾ ਬਾਪੂ ਖੁਸਰਿਆਂ ਨੂੰ, ਓਏ 21-2100 ਸੀ ਦਿੰਦਾ ਬਾਪੂ ਖੁਸਰਿਆਂ ਨੂੰ। ਮੇਰੇ ਵਾਰੀ ਕਿਉਂ ਅੱਜ ਬਹਿ ਗਏ ਢੇਰੀ ਢਾਹ ਕੇ, ਮੇਰੇ ਵਾਰੀ ਕਿਉਂ ਅੱਜ ਬਹਿ ਗਏ ਸੱਥਰ ਪਾ ਕੇ। ਚਿੱਤ ਤਾਂ ਮੇਰਾ ਵੀ ਐ ਕਰਦਾ ਦੁਨੀਆ ਦੇਖਣ ਨੂੰ ਮੈਂ ਮਰ ਜਾਂ, ਚਿੱਤ ਤਾਂ ਕਰਦਾ ਬਾਪੂ ਮੇਰਾ ਵੀ ਦੁਨੀਆ ਦੇਖਣ ਨੂੰ, ਚਿੱਤ ਤਾਂ ਕਰਦਾ ਬਾਬਲਾ ਮੇਰਾ ਵੀ ਦੁਨੀਆ ਦੇਖਣ ਨੂੰ। ਓਏ ਜਾਵਾਂ ਪੜ੍ਹਨ ਸਕੂਲੇ ਸੋਹਣੇ ਕੱਪੜੇ ਪਾ ਕੇ, ਜਾਵਾਂ ਪੜ੍ਹਨ ਸਕੂਲੇ ਸੋਹਣੇ ਕੱਪੜੇ ਪਾ ਕੇ। ਤੇਰੇ ਦਾਜ ਬਾਜ ਦੀ ਲੋੜ ਨਾ ਮਾਏ ਮੈਨੂੰ ਨੀ, ਤੇਰੇ ਦਾਜ ਬਾਜ ਦੀ ਲੋੜ ਨਾ ਅੰਮੀਏ ਮੈਨੂੰ ਨੀ, ਸੱਚ ਆਖਾਂ ਤੇਰੇ ਦਾਜ ਬਾਜ ਦੀ ਲੋੜ ਨਾ ਮਾਏ ਮੈਨੂੰ ਨੀ। ਚੜ੍ਹ ਜੂ ਡੋਲੀ ਦੇ ਵਿੱਚ।